ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ, ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ। ਪਰਤਖ ਗੁਰੂ ਨਿਸਤਾਰੇ। ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਸ਼ਬਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰ ਜ਼ਹੂਰ, ਹਾਜ਼ਰ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਸੰਪੂਰਨਤਾ ਦਿਵਸ ਹੈ। ਜਿਸ ਸਮੇਂ ਸਤਿਕਾਰਯੋਗ ਗੁਰੂ ਅਰਜਨ ਦੇਵ ਮਹਾਰਾਜ ਜੀ 1601 ਦੇ ਵਿੱਚ ਇੱਕ ਓੰਕਾਰ ਤੋਂ ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਲੈ ਕੇ ਭਗਤ ਸਾਹਿਬਾਨਾਂ ਦੀ, ਗੁਰੂ ਸਾਹਿਬਾਨਾਂ ਦੀ ਅਤੇ ਆਪਣੀ ਬਾਣੀ ਨੂੰ ਦਰਜ ਕਰਦੇ ਨੇ। ਤਕਰੀਬਨ 1 ਤੋਂ ਲੈ ਕੇ 4 ਤੱਕ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਸਰੂਪ ਨੂੰ ਇਕੱਤਰ ਕੀਤਾ, ਇੱਕ ਪੋਥੀਆਂ ਨੂੰ ਰੂਪ ਦਿੱਤਾ। ਤਾਂ ਜਿਸ ਸਮੇਂ ਸਤਿਗੁਰੂ ਇਹ ਬਾਣੀ ਇਕੱਤਰ ਕਰਦੇ ਨੇ ਤਾਂ ਉਹਨਾਂ ਸਮਿਆਂ ਦੇ ਵਿੱਚ ਵੀ ਵੱਡਿਆਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਟਾਰਗੇਟ ਕੀਤਾ। ਜਿਸ ਸਮੇਂ ਸਤਿਗੁਰੂ ਆਪਣੀ ਮੌਜ ਦੇ ਵਿੱਚ ਰਾਮਸਰ ਦੀ ਟਿਕਾਣੇ ਤੇ ਬਾਬਾ ਬੁੱਢਾ ਸਾਹਿਬ ਜੀ ਦੀ ਸਰੋਵਰ ਦੀ, ਦਰਬਾਰ ਸਾਹਿਬ ਦੀ ਡਿਊਟੀ ਲਾ ਦਿੱਤੀ, ਤਾਂ ਜਿਸ ਸਮੇਂ ਇਹਨਾਂ ਤੋਂ ਅਲੱਗ ਹੋਇਆ ਸੀ ਇਹਨਾਂ ਦਾ ਭਰਾ ਪ੍ਰਿਥੀ ਚੰਦ, ਜਿਹਦਾ ਭਤੀਜਾ ਮਿਹਰਬਾਨ ਗੁਰੂ ਅਰਜਨ ਦੇਵ ਮਹਾਰਾਜ ਜੀ, ਤਾਂ ਉਹਨਾਂ ਨੇ, ਮਿਹਰਬਾਨ ਸੀ ਥੋੜ੍ਹਾ, ਤੁਕਾਬੰਦੀ ਥੋੜ੍ਹੀ ਉਹਨੂੰ ਆਉਂਦੀ ਸੀ, ਤੁਕਾਬੰਦੀ ਕਰਕੇ ਉਹ ਉਚਾਰਨ ਕਰਦਾ ਰਿਹਾ। ਅਤੇ ਜਿਵੇਂ ਆਪਾਂ ਸ਼ਬਦ ਪੜ੍ਹਦੇ ਹਾਂ, ਹਰ ਇੱਕ ਸ਼ਬਦ ਦੇ ਅਖੀਰਲੀ ਪੰਕਤੀ ਦੇ ਵਿੱਚ ਜਦੋਂ ਸ਼ਬਦ ਸਮਾਪਤ ਹੁੰਦਾ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਸ਼ਬਦ ਨਾਂ ਆਉਂਦਾ, ਤਾਂ ਉਹਨੇ ਵੀ ਇੱਦਾਂ ਹੀ ਕੀਤਾ ਮਿਹਰਬਾਨ ਨੇ।
ਤਾਂ ਸੰਗਤਾਂ ਦੇ ਲਈ ਜਾਂ ਆਮ ਜਗਿਆਸੂ ਦੇ ਲਈ ਇਹ ਨਿਰਣਾ ਕਰਨਾ ਔਖਾ ਹੋ ਗਿਆ ਸੀ, ਕੱਚੀ ਬਾਣੀ ਕਿਹੜੀ ਹੈ ਤੇ ਪੱਕੀ ਬਾਣੀ ਕਿਹੜੀ। ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ ਹੈ। ਹੁਣ ਜੇ ਆਪਣਾ ਨਾਮ ਮਿਹਰਬਾਨ ਪਾਉਂਦਾ ਤਾਂ ਪਤਾ ਲੱਗਦਾ, ਉਹਦਾ ਪਿਓ ਪ੍ਰਿਥੀ ਚੰਦ ਆਪਣਾ ਨਾਂ ਪਾਉਂਦਾ, ਆਪਣਾ ਕੋਈ ਜ਼ਿਕਰ ਪਾਉਂਦਾ, ਤਾਂ ਪਤਾ ਲੱਗ ਜਾਣਾ ਸੀ ਕਿ ਤਾਂ ਇਹਨਾਂ ਦੀ ਬਾਣੀ ਹੈ, ਇਹ ਤਾਂ ਕੱਚੀ ਬਾਣੀ ਹੈ। ਪਰ ਚਤਰ ਦਿਮਾਗ ਦੇ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਬਦ ਇਹ ਪਿੱਛੇ ਜਿਵੇਂ ਸ਼ਬਦ ਦੀ ਸਮਾਪਤੀ ਹੁੰਦੀ ਹੈ, ਉਹਨਾਂ ਦੇ ਵਿੱਚ ਨਾਂ ਵਰਤਦੇ ਰਹੇ। ਤਾਂ ਜਦੋਂ ਹੌਲੀ ਹੌਲੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਰੂਪ ਜਿਹੜਾ ਤਿਆਰ ਕੀਤਾ। ਤਾਂ ਉਹਨਾਂ ਸਮਿਆਂ ਦੇ ਵਿੱਚ ਵੀ ਕਾਫੀ ਸਮਾਂ ਲੱਗਿਆ। ਗੁਰੂ ਅਰਜਨ ਦੇਵ ਮਹਾਰਾਜ ਕਾਫੀ ਤਕਲੀਫਾਂ, ਕਾਫੀ ਇਹਨਾਂ ਲੋਕਾਂ ਵੱਲੋਂ, ਸੱਜੂ, ਪੀਲੂ, ਕਾਨਾ, ਸ਼ਾਹ ਹੁਸੈਨ, ਇਹ ਚਾਰ ਭਗਤ ਸੀ ਉਹਨਾਂ ਸਮਿਆਂ ਦੇ ਵਿੱਚ। ਇਹਨਾਂ ਨੇ ਵੀ ਪੂਰਾ ਜ਼ੋਰ ਲਾਇਆ, ਸਾਡੀ ਰਚਨਾ ਥੋੜ੍ਹਾ ਘੱਟ ਹੈ, ਅਸੀਂ ਵੀ ਬਹੁਤ ਸੋਹਣਾ ਲਿਖਦੇ ਹਾਂ, ਲੋਕ ਸਾਨੂੰ ਭਗਤ ਕਹਿੰਦੇ ਨੇ। ਪਰ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਪੜ੍ਹੀ, ਉਹਨਾਂ ਦੀ ਮਤਲਬ ਉਚਾਰਨ ਕੀਤੀਆਂ ਹੋਈਆਂ, ਕਹਿੰਦੇ ਨਹੀਂ, ਤੁਹਾਡੀ ਇਸ ਬਾਣੀ ਦੇ ਅਨੁਕੂਲ ਨਹੀਂ ਹੈ। ਕੁਝ ਰਚਨਾਵਾਂ ਹੁੰਦੀਆਂ ਨੇ ਜਿਹੜਾ ਰੱਬ ਦੇ ਰਸਤੇ ਦਾ ਸੰਕੇਤ ਦਿੰਦੀਆਂ ਨੇ, ਕੁਝ ਰਚਨਾਵਾਂ ਸਾਡੀਆਂ ਮਨ ਘੜਤ ਹੁੰਦੀਆਂ ਨੇ, ਮਨ ਨੂੰ ਭੜਕਾਉਂਦੀਆਂ ਨੇ ਅਤੇ ਦੁਨੀਆ ਦੇ ਵਿੱਚ ਇਮੋਸ਼ਨਲ ਕਰਦੀਆਂ ਨੇ। ਹੁਣ ਸ਼ਬਦ ਗੁਰਬਾਣੀ ਦੇ ਅੰਦਰ ਅਨੇਕਾਂ ਨੇ, ਤਾਂ ਜਿਹੜੇ ਆਮ ਪੜ੍ਹੀਏ ਤਾਂ ਇੱਦਾਂ ਲੱਗਦਾ ਕਿ ਇਹ ਦੁਨਿਆਵੀ ਹਿਸਾਬ ਦੇ ਨਾਲ ਗੁਰਬਾਣੀ ਕਿ ਵਾਹ ਕਿਆ ਚੀਜ਼ ਉਚਾਰਨ ਕੀਤੀ ਹੈ। ਪਰ ਜਦੋਂ ਉਹਨਾਂ ਦੇ ਅਰਥ ਪੜ੍ਹਦੇ ਹਾਂ, ਅਧਿਆਤਮਿਕ ਅਰਥ ਨੇ। ਮਰਦ ਇਸਤਰੀ ਦਾ, ਜਿਵੇਂ ਇਸਤਰੀ ਦਾ ਮਰਦ ਦੇ ਨਾਲ ਪਿਆਰ, ਇੱਦਾਂ ਰੱਬ ਦੇ ਨਾਲ ਪਿਆਰ ਪੈਂਦਾ ਸਾਡਾ ਜੀਵ ਰੂਪ ਇਸਤਰੀ ਦਾ, ਉਹ ਬਿਆਨ ਕੀਤਾ ਹੋਇਆ ਸਭ ਕੁਝ। ਮੰਨ ਲਓ ਅਰਥ ਜਿਹੜੇ ਨੇ, ਪਰਮਾਰਥੀ ਅਰਥ ਵੀ ਹੈ, ਅਧਿਆਤਮਿਕ ਅਰਥ ਵੀ ਹੈ, ਦੁਨਿਆਵੀ ਅਰਥ ਵੀ ਹੈ। ਪਰ ਉਹਨਾਂ ਦਾ ਸਿਰਫ ਦੁਨਿਆਵੀ ਤੱਕ ਰਹਿ ਗਿਆ ਸੀ, ਤਾਂ ਸਤਿਗੁਰਾਂ ਨੇ ਜਵਾਬ ਦਿੱਤਾ। ਹੁਣ ਬਾਣੀ ਦੀ ਇਕੱਤਰਤਾ ਹੋਈ, ਇੱਕ ਸਰੂਪ ਦਿੱਤਾ ਉਹਨਾਂ ਨੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ। ਮਤਲਬ ਸਮਾਂ ਬਤੀਤ ਹੋਇਆ, ਉਹ ਤੋਂ ਬਾਅਦ ਤਖਤ ਤੇ ਬੈਠੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਗੁਰੂ ਹਰਰਾਏ ਸਾਹਿਬ ਜੀ ਮਹਾਰਾਜ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਗੁਰੂ ਤੇਗ ਬਹਾਦਰ ਮਹਾਰਾਜ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਹੁਣ ਜਿਸ ਸਮੇਂ ਸਤਿਗੁਰਾਂ ਨੇ 7 ਪੋਹ ਨੂੰ ਕਿਲ੍ਹਾ ਛੱਡਿਆ, 6 ਪੋਹ ਨੂੰ ਕਿਲ੍ਹਾ ਛੱਡਿਆ, 7 ਪੋਹ ਤੇ ਉਹ ਸਰਸਾ ਨਦੀ ਦੇ ਵਿਛੜੇ ਸੀ। ਤਾਂ ਜੋ ਕੁਝ ਇਹਨਾਂ ਦੇ ਨਾਲ ਵਾਪਰਿਆ, ਮਤਲਬ ਸਾਰਾ ਪਰਿਵਾਰ ਹੀ 7 ਦਿਨਾਂ ਦੇ ਅੰਦਰ ਅੰਦਰ ਸਤਿਗੁਰਾਂ ਨੇ ਆਪਣਾ ਸਾਡੇ ਤੋਂ ਕੁਰਬਾਨ ਕਰ ਦਿੱਤਾ। ਤਾਂ ਉਸ ਸਮੇਂ ਸਤਿਗੁਰਾਂ ਦੇ ਕੋਲ ਇੱਕ ਵੀ ਚੀਜ਼ ਇੱਦਾਂ ਦੀ ਨਹੀਂ ਹੈ ਕਿ ਬਾਅਦ ਦੇ ਵਿੱਚ ਉਹਦਾ ਜ਼ਿਕਰ ਕਰ ਸਕੀਏ ਕਿ ਸਤਿਗੁਰਾਂ ਨੇ ਆਪਣੇ ਨਾਲ ਆਹ ਚੀਜ਼ ਲਈ ਹੈ। ਖੁਦ ਸਤਿਗੁਰਾਂ ਦੇ ਆਪਣੀ ਹੱਥੀਂ ਲਿਖਤ ਗ੍ਰੰਥ ਸੀ ਕਾਫੀ, ਜਿਹੜੇ ਇਤਿਹਾਸਕਾਰ ਜ਼ਿਕਰ ਕਰਦੇ ਨੇ ਕਿ ਉਹ ਗੰਗਾ ਉਸ ਪਾਣੀ ਦੇ ਵਿੱਚ ਰੁੜ੍ਹ ਗਏ ਸਾਰੇ। ਤਾਂ ਹੁਣ ਜਿਸ ਸਮੇਂ ਸਮਾਂ ਸਾਰਾ ਇਹ ਬਤੀਤ ਹੋਇਆ, ਸਤਿਗੁਰਾਂ ਨੇ ਸਾਰਾ ਪਰਿਵਾਰ ਵਾਰ ਕੇ, ਸਭ ਕੁਝ ਵਾਰ ਕੇ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ, ਡਿਸਟ੍ਰਿਕਟ ਬਠਿੰਡਾ, ਉੱਥੇ ਸਤਿਗੁਰੂ ਜਾਂਦੇ ਨੇ। ਉੱਥੇ ਆਰਾਮ ਫਰਮਾਇਆ ਸਤਿਗੁਰਾਂ ਨੇ, ਉਹਨੂੰ ਤਾਂ ਦਮਦਮਾ ਕਿਹਾ ਜਾਂਦਾ ਕਿ ਥੋੜ੍ਹਾ ਸਤਿਗੁਰਾਂ ਨੂੰ ਉੱਥੇ ਆਰਾਮ ਮਿਲਿਆ, ਨਹੀਂ ਤਾਂ ਮੁਗਲਾਂ ਨੇ ਕਦੇ ਮਾਛੀਵਾੜੇ ਦਾ ਜੰਗਲ, ਕਦੇ ਦੀਨਾ ਕਾਂਗੜ, ਕਦੇ ਕਦੇ ਮੁਕਤਸਰ ਦੀ ਜੰਗ, ਕਿੱਥੇ ਤੱਕ ਸਤਿਗੁਰੂ ਜੰਗਾਂ ਦੇ ਵਿੱਚ ਹੀ ਰੁੱਝੇ ਰਹੇ। ਉੱਥੇ ਜਾ ਕੇ ਥੋੜ੍ਹਾ ਸਕੂਨ ਮਿਲਿਆ। ਤਾਂ ਜਦੋਂ ਬੈਠੇ ਜਾ ਕੇ ਸਤਿਗੁਰੂ, ਤਾਂ ਸਤਿਗੁਰਾਂ ਦੇ ਮਨ ਦੇ ਵਿੱਚ ਇੱਕ ਦਿਨ ਖਿਆਲ ਆਇਆ ਕਿ ਇੱਦਾਂ ਕੀਤਾ ਜਾਵੇ ਕਿ ਪਹਿਲਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਉਚਾਰਨ ਕੀਤੀ ਸੀ, ਤਾਂ ਹੁਣ ਉਹਦੇ ਵਿੱਚ ਨਵੀਨਤਾ ਲਿਆਂਦੀ ਜਾਵੇ ਗ੍ਰੰਥ ਦੇ ਵਿੱਚ, ਜਾਂ ਉਸ ਗ੍ਰੰਥ ਨੂੰ ਉਤਾਰੇ ਕੀਤੇ ਜਾਣ ਅਤੇ ਗ੍ਰੰਥ ਸੋਹਣੇ ਢੰਗ ਦੇ ਨਾਲ, ਬੇਲ ਬੂਟੀਆਂ ਦੇ ਨਾਲ ਸੋਹਣੇ ਢੰਗ ਦੇ ਨਾਲ ਤਿਆਰ ਕੀਤਾ ਜਾਵੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਉਹਨਾਂ ਦੇ ਕੋਲ ਬਾਣੀ ਸੀ ਕਿ ਆਹ ਬਾਣੀ ਉਹਨਾਂ ਦੇ ਵਿੱਚ ਸ਼ਾਮਲ ਕੀਤੀ ਜਾਵੇ। ਤਾਂ ਇਹ ਸੋਚ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਪੰਜ ਸਿੰਘ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਘੱਲੇ। ਕਰਤਾਰਪੁਰ ਰਹਿੰਦਾ ਸੀ ਧੀਰਮੱਲ, ਅਤੇ ਧੀਰਮੱਲ ਦੇ ਕੋਲ ਪੁਰਾਤਨ ਬੀੜ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਜੋ ਲਿਖਵਾਈ ਸੀ ਭਾਈ ਗੁਰਦਾਸ ਜੀ ਤੋਂ ਅਤੇ ਬਾਬਾ ਬੁੱਢਾ ਜੀ, ਕਾਫੀ ਹੋਰ ਸੀ ਜਿਨ੍ਹਾਂ ਨੇ ਮਤਲਬ ਉਸ ਸਮੇਂ ਸੇਵਾ ਕੀਤੀ ਹੈ। ਲਿਖੀ ਭਾਈ ਗੁਰਦਾਸ ਜੀ ਨੇ, ਪਰ ਬਾਬਾ ਬੁੱਢਾ ਜੀ ਵੀ ਦਾ ਉਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਜੋ ਕੰਮ ਕਾਰ ਸੀ ਉਹ ਸਾਂਭਦੇ ਸੀ, ਸਤਿਗੁਰੂ ਤੇ ਬਾਣੀ ਲਿਖਾਉਂਦੇ ਸੀ। ਕਾਫੀ ਹੋਰ ਸਿੰਘਾਂ ਦਾ ਜ਼ਿਕਰ ਹੈ। ਤਾਂ ਹੁਣ ਇਹ ਬੀੜ ਉਹਦੇ ਕੋਲ ਹੈ, ਧੀਰਮੱਲ ਦੇ ਕੋਲ, ਕਰਤਾਰਪੁਰ ਸਾਹਿਬ ਦੀ ਧਰਤੀ ਤੇ। ਸਤਿਗੁਰਾਂ ਨੇ ਪੰਜ ਸਿੰਘ ਘੱਲੇ ਕਿ ਤੁਸੀਂ ਅਦਬ ਸਤਿਕਾਰ ਦੇ ਨਾਲ ਜਾਓ, ਅਦਬ ਸਤਿਕਾਰ ਉਹਨੂੰ ਦੇਣਾ, ਅਦਬ ਸਤਿਕਾਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਰੂਪ ਲੈ ਕੇ ਆਓ। ਗਏ ਪੰਜ ਸਿੰਘ ਲੈਣ ਦੇ ਲਈ, ਬਾਬਾ ਧੀਰਮੱਲ ਨੂੰ ਮਿਲੇ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ। ਧੀਰਮੱਲ ਨੂੰ ਕਹਿੰਦੇ ਨੇ, ਸਾਨੂੰ ਦਸ਼ਮੇਸ਼ ਪਿਤਾ ਮਹਾਰਾਜ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਘੱਲਿਆ ਕਿ ਜਿਹੜਾ ਉਹਨਾਂ ਦੇ ਕੋਲ ਸਰੂਪ ਹੈ ਤਾਂ ਉਹ ਸਰੂਪ ਲੈ ਆਉਣ। ਇਹ ਸਰੂਪ ਤੁਹਾਨੂੰ ਇਹਦੇ ਵਿੱਚ ਕੁਝ ਹੋਰ ਬਾਣੀ ਸ਼ਾਮਲ ਕਰਕੇ ਤੁਹਾਨੂੰ ਵਾਪਸ ਕੀਤਾ ਜਾਵੇਗਾ। ਕੁਝ ਦਿਨਾਂ ਦੇ ਲਈ ਇਹ ਸਰੂਪ ਸਾਨੂੰ ਚਾਹੀਦਾ, ਅਸੀਂ ਨੇ ਇਸ ਬਾਣੀ ਦਾ ਉਤਾਰਾ ਕਰਨਾ ਹੈ।
ਤਾਂ ਧੀਰਮੱਲ ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ ਅਤੇ ਕੀ ਕੁਝ ਉਹਨਾਂ ਦੇ ਨਾਲ ਕੀਤਾ ਇਹਨੇ, ਇਹੀ ਧੀਰਮੱਲ ਹੀ ਇਹਨੇ ਬੜਭਾਗ ਸਿੰਘ ਹੋ ਗਿਆ। ਤਾਂ ਜਦੋਂ ਉਹਨਾਂ ਨੇ ਕਿਹਾ ਕਿ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਘੱਲਿਆ, ਇਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਧੀਰਮੱਲ ਕਹਿਣ ਲੱਗਾ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹੈ ਮੇਰੇ ਕੋਲ ਹੈ, ਪਰ ਮੈਂ ਤੁਹਾਨੂੰ ਨਹੀਂ ਦੇਣਾ। ਮੇਰੇ ਬਜ਼ੁਰਗ ਨੇ, ਮੇਰੇ ਬਜ਼ੁਰਗਾਂ ਨੇ ਇਹ ਖਜ਼ਾਨਾ ਮੈਨੂੰ ਦੇ ਕੇ ਗਏ ਨੇ ਅਤੇ ਇਹ ਖਜ਼ਾਨਾ ਹੁਣ ਮੇਰੇ ਕੋਲ ਰਹਿਣਾ। ਜੇ ਤੁਸੀਂ ਆਪਣੇ ਗੁਰੂ ਗੁਰੂ ਕਹਿੰਦੇ ਹੋ, ਪਾਤਸ਼ਾਹ ਕਹਿੰਦੇ ਹੋ, ਤਾਂ ਜੇ ਤੁਹਾਡੇ ਪਾਤਸ਼ਾਹ ਦੇ ਵਿੱਚ ਇਤਨੀ ਕਲਾ ਹੈ ਤਾਂ ਉਹਦੇ ਤਾਂ ਯਾਦ ਹੋਣਾ ਚਾਹੀਦਾ। ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋਤ ਉਹਨਾਂ ਦੇ ਕੋਲ, ਜੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋਤ ਉਹਨਾਂ ਦੇ ਕੋਲ ਤਾਂ ਲਾਜ਼ਮੀ ਹੈ ਫਿਰ ਬਾਣੀ ਤਾਂ ਉਹਨਾਂ ਦੀ ਯਾਦ ਹੋਵੇਗੀ ਉਹਨਾਂ ਦੇ। ਤਾਂ ਇਹਨੇ ਕਿਹਾ, ਕੁਝ ਅਪਸ਼ਬਦ ਬੋਲੇ ਇਸ ਧੀਰਮੱਲ ਨੇ ਪੰਜਾਂ ਸਿੰਘਾਂ ਨੂੰ। ਤਾਂ ਉਹ ਵਾਪਸ ਆਏ ਦਮਦਮਾ ਸਾਹਿਬ ਦੀ ਧਰਤੀ ਤੇ। ਤਾਂ ਉਹਨਾਂ ਨੇ ਆ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੂੰ ਸੱਚੋ ਸੱਚ ਦੱਸਿਆ ਜੋ ਉਸ ਧੀਰਮੱਲ ਨੇ ਕਿਹਾ। ਦਸ਼ਮੇਸ਼ ਪਿਤਾ ਮਹਾਰਾਜ ਜੀ ਕਹਿਣ ਲੱਗੇ, ਚਲੋ ਫਿਰ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਸਰੂਪ ਜਿਹੜਾ ਲਿਖੀਏ। ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਅਤੇ ਕਾਫੀ ਹੋਰ ਸਿੰਘ ਸੀ ਜਿਨ੍ਹਾਂ ਨੂੰ ਸਤਿਗੁਰਾਂ ਨੇ ਨਾਲ ਲਿਆ। ਤਾਂ ਜਿੱਥੇ ਗੁਰਦੁਆਰਾ ਸਾਹਿਬ ਲਿਖਣ ਸਾਰਾ ਹੈ, ਇੱਕ ਬੀੜ ਸਾਰਾ ਹੈ, ਤਾਂ ਉੱਥੇ ਸਤਿਗੁਰਾਂ ਨੇ ਇਹ ਬਾਣੀ ਉਚਾਰਨ ਕੀਤੀ। ਬਾਣੀ ਜਿਹੜੀ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਾਣੀ ਸ਼ਾਮਲ ਕਰਨੀ ਹੈ। ਉਹ ਤੋਂ ਪਹਿਲਾਂ ਜੋ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਰੂਪ ਇਕੱਤਰ ਕੀਤਾ ਹੈ, ਤਾਂ ਉਹ ਤੋਂ ਬਾਅਦ ਸਤਿਗੁਰਾਂ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਆਪ ਚੌਂਕੜਾ ਮਾਰ ਕੇ ਬਹਿ ਜਾਂਦੇ ਨੇ, ਸੰਗਤਾਂ ਬਹਿ ਜਾਂਦੀਆਂ ਨੇ। ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ, ਕਾਫੀ ਸਿੰਘ ਨੇ ਜਿਹੜੇ ਕਿਸੇ ਦੀ ਕੋਈ ਕਲਮ ਦਵਾਤ ਬਣਾਉਂਦਾ ਪਿਆ, ਕੋਈ ਕਾਗਜ਼ ਤਿਆਰ ਕਰਦਾ ਪਿਆ, ਕੋਈ ਕਿੱਦਾਂ, ਇੱਦਾਂ ਸਾਰਿਆਂ ਦੀ ਉੱਥੇ ਸੇਵਾ ਲੱਗੀ ਹੈ, ਸਾਰੀ ਖਿਦਮਤ ਕਰਦੇ ਪਏ ਨੇ। ਤਾਂ ਸਤਿਗੁਰਾਂ ਨੇ ਬਾਣੀ ਲਿਖਾਈ ਅਤੇ ਬਾਣੀ ਵੀ ਇੱਦਾਂ ਲਿਖਾਈ ਹੈ ਤਰਤੀਬਵਾਰ। ਹੁਣ ਬਾਣੀ ਦਾ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਣੀ ਉਚਾਰਨ ਕੀਤੀ ਹੈ, ਤੁਸੀਂ ਪੜ੍ਹਦੇ ਹੋ ਜਾਂ ਆਪਾਂ ਲਿਖਦੇ ਹਾਂ, ਤਾਂ ਜੇ ਉਹਦੇ ਵਿੱਚ ਭਾਵੇਂ ਸ਼ਬਦ ਪੜ੍ਹਦੇ ਹਾਂ ਆਪਾਂ ਨੰਨਾ, ਰਾਰਾ, ਕੱਕਾ, ਤਿੰਨ ਸ਼ਬਦਾਂ ਦਾ ਨਰਕ ਪੈਂਦਾ, ਮੁਕਤਾ ਬੋਲਾਂਗੇ ਨਰਕ ਪੈਂਦਾ, ਨੰਨਾ, ਰਾਰਾ, ਕੱਕਾ, ਕੱਕੇ ਨੂੰ ਔਂਕੜ ਬੋਲਾਂਗੇ, ਲਾਵਾਂਗੇ ਤਾਂ ਵੀ ਨਰਕ ਹੈ, ਨੰਨਾ, ਰਾਰਾ, ਕੱਕਾ, ਕੱਕੇ ਨੂੰ ਸਿਹਾਰੀ ਬੋਲਾਂਗੇ ਤਾਂ ਵੀ ਨਰਕ ਹੈ। ਹੁਣ ਸੱਚ ਸ਼ਬਦ ਬੋਲਣਾ ਹੈ, ਸੱਚਾ, ਸੱਸਾ ਅਤੇ ਚੱਚਾ, ਸੱਚ। ਉੱਤੇ ਆਦਿਕ ਲਾ ਦੇਵਾਂਗੇ ਸੱਚ, ਔਂਕੜ ਲਾ ਦੇਵਾਂਗੇ ਸੱਚ, ਚੱਚੇ ਨੂੰ ਸਿਹਾਰੀ ਲਾ ਦੇਵਾਂਗੇ ਸੱਚ। ਪਰ ਇਹਦਾ ਭਾਵ ਇਹ ਹੈ ਕਿ ਅੱਧਕ ਤਾਂ ਤਕਰੀਬਨ ਉੱਤੇ ਲੱਗਿਆ ਨਹੀਂ ਹੈ ਗੁਰਬਾਣੀ ਦੇ ਅੰਦਰ, ਕਿਤੇ ਵੀ ਨਹੀਂ ਲੱਗਿਆ। ਤਾਂ ਜਦੋਂ ਸੱਚ, ਚੱਚੇ ਨੂੰ ਸਿਹਾਰੀ ਸੱਚ, ਚੱਚੇ ਨੂੰ ਔਂਕੜ ਸੱਚ, ਮੁਕਤਾ ਹੈ ਤਾਂ ਵੀ ਸੱਚ। ਤਾਂ ਇਹਦਾ ਭਾਵ ਇਹ ਹੈ ਕਿ ਜੇ ਪ੍ਰਕਰਨ ਦੇ ਹਿਸਾਬ ਦੇ ਨਾਲ ਜਦੋਂ ਗੁਰਬਾਣੀ ਦਾ ਪ੍ਰਕਰਨ ਚੱਲਦਾ ਤਾਂ ਉਹਦੇ ਹਿਸਾਬ ਦੇ ਨਾਲ ਇਹਦੇ ਅਰਥ ਹੁੰਦੇ ਨੇ ਗੁਰਬਾਣੀ ਦੇ। ਇੱਕ ਨਰਕ ਇਹ ਹੈ ਕਿ ਇਨਸਾਨ ਨੇ ਅੰਦਰ ਪਾਲੇ ਹੈ, ਇੱਕ ਹੀ ਕਿਸੇ ਨੂੰ ਅਸੀਂ ਵਿਖਾਵਾ ਨਹੀਂ ਕਰਦੇ, ਅੰਦਰ ਹੀ ਅੰਦਰ ਸਾਡੇ ਨਰਕ ਚੱਲਦਾ। ਭਾਵ ਆਪਾਂ ਐਗਜੈਂਪਲ ਹੈ, ਕਿਸੇ ਦੇ ਪ੍ਰਤੀ ਮਾੜਾ ਸੋਚਦੇ ਪਏ ਹਾਂ, ਸਾਡੇ ਉਹ ਮਾੜੇ ਕਰਮ ਨੇ, ਨਰਕ ਹੀ ਹੈ। ਕੋਈ ਤਰੱਕੀਆਂ ਤੇ ਜਾ ਰਹੇ, ਅਸੀਂ ਆਪਣੇ ਘਰ ਸਾੜਾ ਪਾਇਆ, ਅੰਦਰ ਸਾੜਾ ਪਾਇਆ, ਇਹ ਵੀ ਨਰਕ ਹੀ ਹੈ। ਇੱਕ ਦੁਨੀਆ ਦਾ ਨਰਕ ਹੈ, ਇੱਕ ਨਰਕ ਹੈ ਅਸੀਂ ਜਦੋਂ ਜਾਣਾ ਰੱਬ ਦੀ ਕਚਹਿਰੀ ਦੇ ਵਿੱਚ ਲੇਖਾ ਹੋਣਾ, ਇੱਕ ਨਰਕ ਉਹ ਹੈ। ਤਿੰਨ ਨਰਕਾਂ ਦਾ ਜ਼ਿਕਰ ਹੈ ਅਤੇ ਉਹ ਪ੍ਰਕਰਨ ਦੇ ਹਿਸਾਬ ਦੇ ਨਾਲ ਹੁੰਦਾ ਹੈ ਅਰਥ। ਤਾਂ ਸਤਿਗੁਰਾਂ ਨੇ ਜਦੋਂ ਉਚਾਰਨ ਕੀਤੀ ਹੈ ਪੂਰਾ ਇਹ ਗੱਲਾਂ ਦਾ, ਗਿਣਤੀ ਮਿਣਤੀ ਦਾ, ਜੇ ਗਿਣਤੀ ਮਿਣਤੀ ਵੀ ਘੱਟ ਵੱਧ ਹੋ ਜੇ, ਜਿਵੇਂ ਪਹਿਰੇ ਨੇ, ਪਹਿਲਾ ਪਹਿਰਾ, ਦੂਜਾ ਪਹਿਰਾ, ਤੀਜਾ, ਚੌਥਾ ਪਹਿਰਾ, ਪਹਿਰਿਆਂ ਦੇ ਅੰਦਰ ਵੀ ਬਾਣੀ ਹੈ। ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਹੈ ਅਤੇ ਫਿਰ ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਮਤਲਬ ਤਰਤੀਬਵਾਰ ਸਤਿਗੁਰਾਂ ਨੇ ਬਾਣੀ ਉਚਾਰਨ ਕੀਤੀ ਅਤੇ ਨਾ ਘੱਟ ਅਤੇ ਨਾ ਵੱਧ, ਜਿਵੇਂ ਬਾਣੀ ਸੀ ਉਦਾਂ ਹੀ ਉਚਾਰਨ ਕੀਤੀ। ਉਹ ਤੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਸ਼ਾਮਲ ਕੀਤੀ। ਬਾਣੀ ਸ਼ਾਮਲ ਕਰਕੇ ਜਿੰਨੀ ਬਾਣੀ ਉਚਾਰਨ ਕੀਤੀ ਜਾਂਦੀ ਸਤਿਗੁਰਾਂ ਤੋਂ ਦੋ ਪਹਿਰ, ਉਹ ਤੋਂ ਬਾਅਦ ਸਵਾ ਪਹਿਰ ਫਿਰ ਇਸ ਦਾ ਅਰਥ ਕੀਤੇ ਜਾਂਦੇ। ਜਿੰਨੀ ਉਚਾਰਨ ਕਰਦੇ ਉਹਦੇ ਸਤਿਗੁਰੂ ਅਰਥ ਕਰਦੇ, ਕਥਾ ਕਰਦੇ ਉਹਦੀ ਸੰਗਤਾਂ ਦੇ ਵਿੱਚ ਦਮਦਮਾ ਸਾਹਿਬ ਦੀ ਧਰਤੀ ਤੇ। ਅਤੇ ਉਹਨਾਂ ਦੇ ਵਿੱਚ ਤਕਰੀਬਨ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਹੈ, ਤਾਂ ਇਹਦਾ ਆਪਾਂ ਚੱਲੀਏ ਕਈ ਸਾਲ ਲੱਗ ਜਾਂਦੇ ਨੇ ਜਦੋਂ ਬਾਣੀ ਦੇ ਅਰਥ ਬੋਧ ਕਰੀਏ। ਪਰ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਸਵਰੂਪ ਜਿੰਨਾ ਲਿਖਦੇ ਉਹਦੇ ਅਰਥ ਬੋਧ ਸਿਰਫ ਭਾਵ ਅਰਥ ਸੰਗਤਾਂ ਦੇ ਨਾਲ ਸਾਂਝਾ ਕਰਦੇ। ਇਹਦੀ ਡੂੰਘਾਈ ਦੇ ਵਿੱਚ ਜਾਈਏ ਤਾਂ ਇੱਕ ਓੰਕਾਰ ਦੇ ਅਰਥ ਹੀ ਕਈ ਸਾਲ ਚੱਲਣਗੇ। ਜਿਸ ਸਮੇਂ ਇਹ ਬਾਣੀ ਉਚਾਰਨ ਕਰਦੇ ਸੀ, ਮੰਨ ਲਓ 40 ਸਿੰਘਾਂ ਨੇ ਪੂਰੀ ਡਿਊਟੀ ਦਿੱਤੀ। ਇੱਕ ਤਾਂ ਮੁਕਤੇ ਉਹ ਨੇ ਜਿਹੜੇ ਮੁਕਤਸਰ ਸਾਹਿਬ ਦੀ ਧਰਤੀ ਤੇ ਭਾਈ ਮਹਾਂ ਸਿੰਘ ਜੀ ਵਰਗੇ ਹੋਰ ਕਾਫੀ ਨੇ, ਜਿਨ੍ਹਾਂ ਦੇ ਵਿੱਚ ਮਾਈ ਭਾਗੋ ਦਾ ਜ਼ਿਕਰ ਹੈ, ਮੁਕਤਸਰ ਦੀ ਜੰਗ ਲੜਦੇ ਨੇ ਖਿਦਰਾਣੇ ਦੀ ਢਾਬ। 40 ਸਿੰਘ ਉਹਨਾਂ ਨੂੰ 40 ਮੁਕਤੇ ਕਿਹਾ ਜਾਂਦਾ, ਮੁਕਤਸਰ ਉਹਨਾਂ ਦੇ ਨਾਂ ਤੇ ਪਿਆ। ਅਤੇ ਇੱਕ 40 ਮੁਕਤੇ ਇਹ ਨੇ ਜਿਨ੍ਹਾਂ ਨੇ ਗੁਰਬਾਣੀ ਦੇ ਅਰਥ ਸੁਣੇ ਨੇ ਆਦਿ ਤੋਂ ਲੈ ਕੇ ਅੰਤ ਤੱਕ।
ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਉੱਥੇ ਉਹਨਾਂ ਨੂੰ ਦਰਜਾ ਦਿੱਤਾ ਕਿ ਇਹ ਮੁਕਤੇ ਨੇ, 40 ਦੇ 40 ਸਿੰਘ ਮੁਕਤੇ ਉਹ ਵੀ ਨੇ। ਗੁਰਬਾਣੀ ਦੀ ਤਾਕਤ ਜਾਂ ਅਰਥ ਬੋਧ ਦੀ ਅਸੀਂ ਸੁਣਦੇ ਹਾਂ ਨਾ, ਉਹਦੀ ਤਾਕਤ ਇਤਨੀ ਹੈ, ਜਿਉਂਦੇ ਜੀ ਸਤਿਗੁਰਾਂ ਨੇ ਉਹਨਾਂ ਨੂੰ ਮੁਕਤ ਕੀਤਾ ਸੀ। 40 ਮੁਕਤੇ, ਉਹ ਖਿਦਰਾਣਾ ਦੀ ਢਾਬ ਤੇ ਉਹਨਾਂ ਨੇ ਮੈਦਾਨੇ ਜੰਗ ਦੇ ਵਿੱਚ ਜੂਝੇ, ਤਾਂ ਉਹਨਾਂ ਨੂੰ ਕਿਹਾ ਕਿ ਇਹ ਮੇਰਾ 10 ਹਜ਼ਾਰੀ, 5 ਹਜ਼ਾਰੀ, ਇਹ ਇੱਦਾਂ ਖਿਤਾਬ ਦਿੰਦੇ ਗਏ ਸਿੰਘਾਂ ਨੂੰ। ਉਹਨਾਂ ਨੇ ਮੈਦਾਨੇ ਜੰਗ ਦੇ ਵਿੱਚ ਜੂਝੇ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਇੱਥੇ ਬਾਣੀ ਸੁਣੀ ਸੀ ਇਹਨਾਂ ਨੇ, ਅਰਥ ਬੋਧ ਸਤਿਗੁਰਾਂ ਨੇ ਜੋ ਸੁਣਾਏ ਸੀ ਉਹਨਾਂ ਨੇ ਸੁਣੇ, ਸਤਿਗੁਰਾਂ ਨੇ ਕਿਹਾ ਇਹ 40 ਮੁਕਤੇ ਨੇ। ਗੁਰਬਾਣੀ ਦੀ ਤਾਕਤ ਹੈ ਕਿ ਉਹਨਾਂ ਨੂੰ ਮੁਕਤੇ ਕਿਹਾ। ਹਲੋ ਸੰਪੂਰਨਤਾ ਹੋਈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਜਿਹੜੀ ਹੈ ਉਹ ਦਮਦਮਾ ਸਾਹਿਬ ਦੀ ਧਰਤੀ ਦੇ। ਤੋਂ ਬਾਅਦ ਫਿਰ ਕਾਫੀ ਉਤਾਰੇ ਹੋਏ, ਸਤਿਕਾਰਯੋਗ ਬਾਬਾ ਦੀਪ ਸਿੰਘ ਜੀ ਨੇ ਕੀਤੇ, ਜੋ ਚਾਰੇ, ਇੱਕ ਤਖਤ ਇਹ ਹੋ ਗਿਆ ਦਮਦਮਾ ਸਾਹਿਬ ਅਤੇ ਚਾਰ ਤਖਤ ਹੋਰ ਜਿਨ੍ਹਾਂ ਤੇ ਬਾਬਾ ਬੁੱਢਾ ਜੀ ਨੇ, ਸਤਿਕਾਰਯੋਗ ਬਾਬਾ ਦੀਪ ਸਿੰਘ ਜੀ ਨੇ ਸਵਰੂਪ ਲੇਖੇ ਉਤਾਰੇ ਕੀਤੇ, ਤਾਂ ਸਾਰੇ ਤਖਤਾਂ ਤੇ ਉਹ ਸਵਰੂਪ ਭੇਜੇ। ਹੁਣ ਪੁਰਾਤਨ ਬੀੜਾਂ ਜਿਹੜੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਰੂਪ ਪੰਜੇ ਤਖਤਾਂ ਤੇ ਬਾਬਾ ਦੀਪ ਸਿੰਘ ਜੀ ਦੇ ਹੱਥ ਲਿਖਤ ਨੇ। ਤਾਂ ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸੰਪੂਰਨਤਾ ਦਿਵਸ ਹੈ। ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਖਿਤਾਬ ਦਿੰਦਿਆਂ ਹੋਇਆਂ ਕਿ ਮੇਰੇ ਮੁਕਤੇ ਨੇ ਇਹ ਸਿੰਘ, ਉਹ ਖਿਤਾਬ ਅੱਜ ਦੇ ਦਿਨ ਸਤਿਗੁਰਾਂ ਨੇ ਦਿੱਤਾ ਸੀ। ਜਿਹੜੇ ਬਾਣੀ ਸੁਣਦੇ ਨੇ, ਜਿਹੜੇ ਬਾਣੀ ਪੜ੍ਹਦੇ ਨੇ ਕਿ ਬਾਣੀ ਸੁਣਿਆ ਕਰ, ਆਪ ਮੁਕਤ ਮੁਕਤ ਕਰੈ ਸੰਸਾਰ। ਪ੍ਰਭ ਕੀ ਬਾਣੀ ਕਬਹੂੰ ਨਾ ਡੋਲੈ। ਤੇ ਜਿਹੜਾ ਪ੍ਰਭ ਕੀ ਬਾਣੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂੰ ਡੋਲੇ। ਸਤਿਗੁਰਾਂ ਦੀ ਬਾਣੀ ਨਾ ਤਾਂ ਆਪ ਡੋਲਦੀ ਹੈ, ਨਾ ਕਿਸੇ ਨੂੰ ਡੋਲਣ ਦਿੰਦੀ ਹੈ। ਪੱਲਾ ਫੜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੱਸੋ। ਸਤਿਗੁਰਾਂ ਦੇ ਸੰਪੂਰਨਤਾ ਦਿਵਸ ਦੀਆਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ।